ਦੇਖੋ ਇੱਕ ਮਹਾਨ ਜਨ ਸਭਾ ਹੋਣ ਜਾ ਰਹੀ ਹੈ ਲੱਖਾਂ ਦੀ ਦਦਾਜ ਲੋਕ ਇਕੱਠੇ ਹੋਣਗੇ ਪੰਜਾਬੀ ਸਾਰੇ ਸਨਾਪਤੀ ਇਕੱਠੇ ਹੋਗੇ ਵਿਸ਼ਵ ਸਦਾਤਨ ਦਰਮ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਦੇਖ ਰਹੇ ਹਾਂ ਕਿ ਜੋ ਜੋ ਜਿਸ ਨੇ ਜੋ ਰਾਮ ਕੋ ਲਾਏ ਹਨ ਅਮ ਉਹਨੂੰ ਲਾएंगे ਅੱਜ ਜੋ ਸਾਡੇ ਮਹਾਪੁਰਸ਼ ਇੱਥੇ ਆਉਣ ਵਾਲੇ ਆ ਕੱਲ ਪ੍ਰੋਗਰਾਮ ਹੋਏਗਾ ਔਰ ਇਸ ਜਿਹੜੀ ਵੀਰਾਨਗਰ ਦੀ ਰੈਲੀ ਹੋ ਰਹੀ ਹੈ ਇੱਕ ਰਿਕਾਰਡ ਰੈਲੀ ਹੋਏਗੀ ਹਜ਼ਾਰਾਂ ਦੇ ਦਦਾਜ ਲੋਕ ਜਿਹੜੇ ਅੱਜ ਉਤਸ਼ਾਹਿਤ ਹੈ ਬੋਨ ਵੀ ਆ ਰਹੇ ਮਿਲ ਵੀ ਰਹੇ ਤੇ ਬੱਸਾਂ ਭਰ ਕੇ ਆਪਣੇ ਆਪਣੇ ਇਲਾਕੇ ਤੋਂ ਆਪਣੀਆਂ ਕਾਰਾਂ ਤੇ ਆਪਣੇ ਸਕੂਟਰਾਂ ਤੇ ਆਪਣੇ ਸਾਈਕਲਾਂ ਦੇ ਦੁਨੀਆ ਇੱਥੇ ਪਹੁੰਚ ਰਹੀ ਹੈ ਵਧੀਆ ਰੈਲੀ ਹੋ ਰਹੀ ਹੈ ਇਸ ਰੈਲੀ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਜਿਤ ਹੋਣੀ ਹੈ ਭਾਰਤੀ ਜਨਤਾ ਪਾਰਟੀ ਦੀ ਉਹ ਤੇ ਪੱਕੀ ਮੋਰ ਲੱਗੇਗੀ ਕਿੰਨਾ ਬਲ ਮਿਲੇਗਾ ਜੀ ਬਹੁਤ ਬਲ ਪ੍ਰਧਾਨ ਮੰਤਰੀ ਜੀ ਜਿੱਥੇ ਜਾਂਦੇ ਨੇ ਉੱਥੇ ਰੰਗਤ ਹੀ ਬਦਲ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਕੱਲ ਇੱਥੇ ਆਣਗੇ ਤੇ ਮੈਨੂੰ ਸਮਝ ਆ ਗਿਆ ਕਿ ਪੰਜਾਬ ਦੇ ਵਿੱਚ ਨਵੀਂ ਲਹਿਰ ਚੱਲੇਗੀ ਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਜਿੱਤ ਹੋਏਗੀ ਟੜਾ ਕਾ ਵੀ ਬੰਦ ਰਿਹਾ ਸਿਆਸੇ ਨਾਲ ਬਟਾਲਾ ਤੋਂ ਤੀਰਿਆ ਕਿ ਮੁਕਾਬਲਾ ਕਿਹਦਾ ਮੰਨਦੇ ਹੋ ਲੱਗਦਾ ਵੀ ਬੀਜੇਪੀ ਦਾ ਮੁਕਾਬਲਾ ਕਿਸੇ ਪਾਰਟੀ ਨਾਲ ਹੈਗਾ ਸੇ ਦੇਖੋ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਜਿਸ ਤਰ੍ਹਾਂ ਤੂਫਾਨ ਦੀ ਤਰ੍ਹਾਂ ਅੱਗੇ ਵਧ ਰਹੀ ਹੈ ਔਰ ਪੰਜਾਬੀ ਲੋਕ ਇਕੱਠੇ ਹੋ ਕੇ ਸੰਘੜੀ ਤੋਂ ਕੇ ਵੋਟ ਪਾਦੇ ਨੇ ਪਿਛਲੇ ਇਲੈਕਸ਼ਨਾਂ ਚ ਆਪਾਂ ਦੇਖਿਆ ਜਿੱਧਰ ਮੂਵਮੈਂਟ ਹੁੰਦੀ ਹੈ ਇਕੱਠੀ ਹੁੰਦੀ ਹੈ ਅੱਜ ਅੰਡਰਕਰੱਡ ਜਿਹੜੀ ਹੈ ਲੋਕ ਮਿਲ ਕੇ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਨੌਜਵਾਨ ਬੱਚਿਆਂ ਦੀ ਬਿਹਤਰੀ ਲਈ ਪੰਜਾਬ ਨੂੰ ਅੱਗੇ ਲੈ ਜਾਣ ਦੇ ਲਈ ਇਹ ਫੈਸਲਾ ਕਰ ਚੁੱਕੇ ਨੇ ਕਿ ਆਪਾਂ ਇਸ ਵਾਰ ਬੀਜੇਪੀ ਨੂੰ ਮੋਕਾ ਦਈਏ ਤਾਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਨਿਸ਼ਚਿਤ ਹੈ ਕੇਂਦਰ 'ਚ ਬਣਨੀ ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣਨੀ ਨਿਸ਼ਚਿਤ ਹੈ ਨਰੇਂਦਰભાઈ ਮੋਦੀ ਜਿਹੜੇ ਪ੍ਰਧਾਨ ਮੰਤਰੀ ਬਣਨ ਨਿਸ਼ਚਿਤ ਹੈ ਅਸੀਂ ਵੀ ਸਾਰੇ ਨਾਲ ਜੁੜ ਕੇ ਦੇਸ਼ ਦੀ ਤਰੱਕੀ ਦੇ ਸਹਾਈ ਹੋਈਏ ਔਰ ਸਾਡਾ ਪੰਜਾਬ ਵੀ ਪਿੱਛੇ ਨਾ ਰਹਿ ਜਾਵੇ ਇਹ ਸਾਰੇ ਜਣੇ ਲੋਕ ਮਿਲ ਕੇ ਜਿਹੜੇ ਆ ਉਹ ਬੀਜੇਪੀ ਨੂੰ ਇਸ ਵਾਰ ਵੋਟ ਕਰਨ ਵਾਲੇ ਆ